ਸਰ ਮੇਰਾ ਨਾਮ ਤੇ ਨਕੂਲ ਆ ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ ਟੀਟਾ ਕਹਿੰਦੇ ਜਿਨ੍ਹਾਂ ਨੂੰ ਇਹਨਾਂ ਨੇ ਬੇਟੀ ਦੀ ਮੈਰिज ਕੀਤੀ ਕੋਈ 10 ਦਿਨ ਪਹਿਲਾਂ 10 ਦਿਨ ਪਹਿਲਾਂ ਮੈਰिज ਹੋਈ ਦੀ ਬੇਟੀ ਦੀ ਉਹ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ ਤੇ ਉਹਨਾਂ ਦਾ ਜੋ ਬਚਰੇ ਦਿਹਾੜੀ ਲਾਂਦੇ ਨੇ ਜੋ ਕਮਾਇਆ ਜੋ ਜੋੜਿਆ ਸਾਰਾ ਕੁਝ ਥੋੜਾ ਥੋੜਾ ਘਰੇ ਪਿਆ ਸੀ ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਉਹਨੇ ਕੈਸ਼ ਵੀ ਥੋੜਾ ਲੱਗੇ ਨੇ ਤੇ 골ਡ ਵੀ ਲੱਗੇ ਨੇ ਇਹ ਦੱਸਣਾ ਚਾਹੁੰਦਾ ਕਿ ਐਸ ਤਵੀ ਮੇਰੇ ਵਾਰਡ ਦੇ ਨੇ ਅੰਨਾ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ ਉਹਨਾਂ ਦਾ ਬੇਟਾ ਹੈ ਅੰਨਾ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ ਕਿੱਥੇ ਰਹਿੰਦੇ ਨੇ ਕਿਹੜੀ ਗਲੀ ਚ ਰਹਿੰਦੇ ਨੇ ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15-20 ਦਿਨਾਂ 'ਚ ਕਿ ਐਸਐਚਓ ਜੀਓ ਕਿ ਮੇਰੇ ਮਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ-ਕਿੱਥੇ ਖ ਪਰ ਅੱਜ ਤੱਕ ਤਾਂ ਐਸਐਚਓ ਜੀ ਸਾਹਿਬ ਦੇ ਕੰੰਤ ਜੂ ਨਹੀਂ ਰੰਗੀ ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬੈੰਦੇ ਨੇ ਉਹ ਵੀ ਦੋ ਜਣੇ ਵਿੱਚ ਬੈ ਕੇ ਜੂਆ ਖੇਡਦੇ ਨੇ ਬਰਾਬਰ ਤੇ ਇੱਕ ਤਾਂ ਪੱਤਰਕਾਰ ਜੀ ਨੇ ਹਰੀਸ਼ ਜੀ ਉਹਨਾਂ ਦੇ ਘਰ ਦੇ ਲੱਗੇ ਪੁੱਛ ਲੋ ਕੀ ਹਾਲ ਆ ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲਾਗੇਸ਼ਾ ਕੀ ਬੈਠਦੇ ਨੇ ਸਰਕਾਰਾਂ ਦੇ ਉਹ ਨਾਲ ਵਿੱਚ ਬੈ ਕੇ ਜੂਆ ਖੇਡਦੇ ਆ ਤੇ ਇਹ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫਿਰ ਹੀ ਅਸੀਂ ਕੋਈ ਕਾਰਵਾਈ ਕਰੀਏ ਮਾਸਸੀ ਸਰਾਮ ਮੱਲਾਹੀ ਬੇਨਤੀ ਕਰਦੇ ਆ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ ਦਾ ਮੋਲ ਖਰਾਬ ਕਰ ਰਿਹਾ ਉਹਨਾਂ ਦੇ ਨੱਥ ਪਾਈ ਜਾਵੇ ਮੇਰਾ ਨਾਮ ਮਹੱਲਾ ਗੁਪਾਲ ਨਗਰ ਆ ਭਾਈ ਇਸ ਮੇਰੇ ਚਾਚਾ ਜੀ ਦਾ ਘਰ ਆ ਇਹ ਦਿੱਲੀ ਵਿਆਹ ਗਏ ਹੋਇਆ ਤੇ ਮਲੋਕੀ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਢੂਲੇ ਟੁੱਟ ਗਏ ਆ ਘਰ ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ 골ਡ ਵਗੈਰਾ ਪਿਆ ਸੀਗਾ ਕੈਸ਼ ਵੀ ਸੀਗਾ ਸਾਰਾ ਹੀ ਲੈ ਗਏ ਆ ਤੇ ਲਗੀ ਅਸੀਂ ਚਾਹਿਆ ਵੀ ਸਰਕਾਰ ਵੱਲੋਂ ਵੀ ਪੁਲਿਸ ਵੱਲੋਂ ਵੀ ਇਹ ਕਾਰਵਾਈ ਕੀਤੀ ਜਾਏ ਲਾਗੇ ਜਾ ਕੇ ਬਹੁਤ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ ਇੱਥੋਂ 15 20 ਕਾ ਛੱਡ ਗਈ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ ਉਹਦਾ ਵੀ ਕੋਈ ਵੀ ਪੁਲਿਸ ਨੇ ਅਜੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ ਤੇ ਤਿੰਨ ਚਾਰ ਟੋਲੇ ਸੋਨਾ ਆਇਆ ਠੀਕ ਆ ਤੇ 10 20 ਰੁਪਏ ਕੈਸ਼ ਹੋਣਾ ਆ ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ ਜਿਹਦਾ ਚਾਚਾ ਵੀ ਚਾਚੀ ਵੀ ਉਹ ਘਰ ਨਹੀਂ ਹੈਗੇ ਠੀਕ ਆ ਉਹ ਇੱਕ ਦੇ ਦਿੱਲੀ ਆ ਦੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ ਆ ਆਂਦੇ ਪਏ ਆ ਵਾਪਸ ਆਣ ਕੇ ਦੱਸਣਗੇ ਕਿ ਐਗਜੈਕਟ ਕੀ ਸੀਗਾ ਦਿਹਾੜੀ ਦਾ ਆ ਰਿਆ ਯਾਰ ਦਿਹਾੜੀ ਲਾਉਂਦੇ ਆ ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ ਲੋਕਾਂ ਕੋ ਜਰ ਨਹੀਂ ਗਿਆ ਹੈ ਮੇਰੇ ਚਾਚੇ ਦੀ ਕੁੜੀ ਦਾ ਵਿਆਹ 3 ਤਰੀਕ ਨੂੰ ਹੋਇਆ ਯਾਰ ਚੋਰੀ ਯਾਰ ਇਥੋਂ ਮੁੰਡੇ ਮੱਲੇ ਦੇ ਜਿਹੜੇ ਇਥੋਂ ਲਗ ਸਾਰੇ ਨੰਗੇ ਆ ਜਿਹੜੇ ਡੇਲੀ ਰੁਟੀਨ 'ਚ ਜਾਂਦੇ ਆ ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ ਉਹਨਾਂ ਨੇ ਅੰਦਰ ਅੱਜ ਜਾ ਕੇ ਦੇਖਿਆ अलमारी ਵੀ ਖੁੱਲੀ ਹੋਈ ਸੀ ਠੀਕ ਆ ਫੇਰ ਉਹ ਰੋਲਾ ਪਾਇਆ ਸਾਨੂੰ ਵੀ ਅਦਰ ਫੋਨ ਹੀ ਸਾਡਾ ਘਰ ਪਿਛਲੀ ਸਾਈਡ ਤੇ ਸਾਨੂੰ ਵੀ ਫੋਨ ਕੀਤਾ ਕਿ ਉਧਰ ਉਧਰ ਤੇ ਜਾ ਕੇ ਦੇਖੋ ਕੀ ਹੋਇਆ ਵਾ ਦੁਬਾਰਾ ਦੇ ਕਾਲ ਕਰਦੇ ਮੈਂ ਉੱਥੇ ਲੱਗਦੀ ਦੀਈ ਹੈ ਕਿ ਨਕਲ ਭਾਈ ਨੇ ਫੋਨ ਕੀਤਾ ਵਾ ਪੁਲਿਸ ਵਾਲਿਆਂ ਨੂੰ ਭਾਜੀ ਮੈਂ ਰੋਜ਼ ਆਂਦੀ ਦੀਆਂ ਫੇਰੇ ਦਾਤੀ ਸ਼ਾਮੀ ਆਂਦੀ ਰਹੀਆਂ ਰੋਜ਼ ਹੀ ਫੇਰਾਵਾਂ ਦੀਆਂ ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ ਚੋਰੀ ਹੋਈ ਹੈ ਪਰ ਸਮਾਨ ਮੈਨੂੰ ਨਹੀਂ ਪਤਾ ਕੀ ਹੀਗਾ ਉਹ ਮੰਮੀ ਹੁਣੇ ਆਣਗੇ ਫੇਰ ਪਤਾ ਲੱਗਣਾ ਕੀ ਕੀ ਚੀਜ਼ ਹੈਗੀ ਵਿੱਚ ਮੰਮੀ ਹੁਣੇ ਆ ਗਿਆ ਹਫਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ